ਅਨਹਦ ਨਾਦ ਸਾਧ ਸੰਗਤ ਦੀ ਬਰਕਤ ਦੇ ਨਾਲ ਪ੍ਰਭੂ ਦੇ ਸੰਤ ਜਨ ਹੀ ਇਸ ਆਵਾਜ਼ ਤੱਕ ਪਹੁੰਚਦੇ ਨੇ, ਇਸ ਅਵਸਥਾ ਤੱਕ ਸੰਤ ਜਨ ਹੀ ਪਹੁੰਚਦੇ ਨੇ। ਗੁਰੂ ਦੀ ਸੰਗਤ ਵਿੱਚ ਮਿਲਿਆਂ ਹੀ ਐਸੀ ਅਵਸਥਾ ਜਿਹੜੀ ਪ੍ਰਾਪਤ ਹੁੰਦੀ ਹੈ। ਪਰ ਜਿਹੜਾ ਪਹੁੰਚ ਜਾਂਦਾ ਹੈ, ਉਹ ਆਤਮਿਕ ਆਨੰਦ ਵਿੱਚ ਪਹੁੰਚ ਜਾਂਦਾ ਹੈ। ਸੰਤ ਜਨ ਜਿਹੜੇ ਨੇ, ਪੰਚ ਸ਼ਬਦ ਦਾ ਅਨਹਦ ਨਾਦ ਸੁਣਦੇ ਸਦਾ ਹੀ ਪਰਮਾਤਮਾ ਦੇ ਨਾਲ ਜੁੜੇ ਰਹਿੰਦੇ ਨੇ। ਜਿਹਨੂੰ ਫਿਰ ਅਨਹਦ ਨਾਦ ਸੁਣਾਈ ਦੇ ਜਾਣ, ਉਹ ਸਦਾ ਹੀ ਪਰਮਾਤਮਾ ਦੇ ਨਾਲ ਜੁੜਿਆ ਰਹਿੰਦਾ, ਖਿੰਨ ਮਾਤਰ ਵੀ ਪਰੇ ਨਹੀਂ ਹੁੰਦਾ। ਉਹ ਪਰਮਾਤਮਾ ਜੋ ਕਿ ਸਭ ਤੋਂ ਨਿਰਲੇਪ ਹੈ ਅਤੇ ਸਰਬ ਵਿਆਪਕ ਹੈ, ਜਿਸ ਨੂੰ ਅਨਹਦ ਨਾਦ ਸੁਣਾਈ ਦੇ ਜਾਣ, ਉਹਨਾਂ ਦੀ ਜ਼ਿੰਦਗੀ ਵਿੱਚ ਕੋਈ ਰੋਗ, ਸੋਗ, ਜਨਮ ਤੇ ਮਰਨ ਨਹੀਂ ਰਹਿੰਦਾ।